ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਇੱਧਰ ਦੇਖੋ ਗੁਰਸ਼ਾਨ ਵੀ ਸਵੇਰੇ ਸਵੇਰੇ ਕੀ ਕਰਦਾ ਹੈ।
ਐਨਕਾਂ ਲਾ ਲਾ ਕੇ ਚੈੱਕ ਕਰ ਰਹੇ ਹਾਂ।
ਗੁਰਸ਼ਾਨ ਪਾਪਾ ਜੀ ਐਨਕ ਲਾ ਲਾ ਕੇ ਚੈੱਕ ਕਰ ਰਿਹਾ। ਮੈਨੂੰ ਬਥੇਰਾ ਕਹਿੰਦਾ ਹੁੰਦਾ ਵੀ ਤੂੰ ਵੀ ਐਨਕ ਲੈ ਲੈ ਇੱਕ ਅੱਧੀ, ਪਰ ਗੁਰਸ਼ਾਨ ਵੀਰ ਮਿੱਤਰੋ ਆਪਾਂ ਨੂੰ ਐਨਕ ਲਾਉਣ ਦਾ ਚਾਅ ਘੱਟ ਹੈ ਨਾ।
ਵਧੀਆ ਨਹੀਂ। ਹੂੰ, ਚੋਕਟ ਆਪਾਂ ਪੱਗ ਬੰਨ੍ਹਦੇ ਆ।
ਆਹ ਨਹੀਂ ਲੱਗਾ, ਆਹ ਲੱਗਾ ਸਹੀ
ਇਹ ਵੀ ਉਹੀ ਜਿਹੀ ਹੋਈ ਯਾਰ।
ਇੱਥੇ ਕਰ ਮੂੰਹ। ਇਹ ਫਿਰ ਵੀ ਮਾੜੀ ਅੱਗੇ ਠੀਕ ਲੱਗਦਾ ਮੈਨੂੰ, ਥੋੜਾ ਇੱਥੇ ਹੋਵੇ ਨਾ, ਇੱਧਰ ਦੇਖ ਬੈਗੀ ਦੇਖ ਇੱਧਰ, ਇਹ ਇੱਥੇ। ਉਹ ਤੇਰਾ ਭਲਾ ਹੋ ਜੇ, ਹੈਂ ਬਣ ਗਈ ਬਾਤ।
ਹੂੰ ਹੂੰ ਪੈਂਥਰ ਦੇ ਲਾਉਣਾ, ਪੈਂਥਰ ਦੇ ਪੈਂਥਰ ਤੂੰ ਦੇ ਹੋਏ ਯਾਰ।
ਅੱਖ 'ਚ ਨਾ ਮਾਰੀ ਕਿਤੇ ਕਿ ਐਨਕ ਵਿਚਾਰੇ ਕਿਤੇ ਕਹੇ ਮੇਰੇ ਅੱਖ 'ਚ ਨਾ ਮਾਰਿਓ ਕਿਤੇ ਐਨਕ ਮੇਰੇ, ਹੈਨਾ। ਪੁੱਛ ਮੈਂ ਕੀ ਹਾਲ ਚਾਲ ਹੈ?
ਹਾਂਜੀ ਵਧੀਆ ਜੀ।
ਠੀਕ ਠਾਕ ਹੋ?
ਹਾਂਜੀ ਵਧੀਆ।
ਗੁੱਡ ਮਾਰਨਿੰਗ ਹੋ ਗਈ, ਠੀਕ ਹੋ ਗਿਆ।
ਗੁੱਡ ਮਾਰਨਿੰਗ ਜੀ।
ਸ਼ਾਨ ਵੀਰ ਲੈ ਪੁੱਤ ਬੰਨ ਲਾ ਪਰਨਾ ਫਿਰ।
Let's do the Puni then.
Let's do ਦਾ ਪੂਣੀ, ਪੱਗ ਦੀ ਪੂਣੀ ਗੁਰਸ਼ਾਨ ਦੀ। ਕਹਿੰਦਾ ਤੇਰੀ ਪੱਗ ਦੀ ਝਾਲਰ ਬਣ ਜਾਵਾਂ ਵੀ ਜੀ ਕਰਦਾ ਪੁਲਿਸੀਆ ਯਾਰਾ। ਹੈ ਸ਼ਾਨ ਸਿੰਘ, ਪੁਲਿਸ ਵਾਲੇ ਵੀਰ ਵੀ ਖੁਸ਼ ਹੋ ਗਏ ਅੱਜ। ਖਿੱਚ ਫਿਰ ਉਹ ਐ ਦੇਖੋ, ਹੱਥ ਦੇਖੋ ਉਹਦੇ ਪੈਂਥਰ ਦੇਖੋ ਮਿੱਤਰੋ। ਲੈ ਬਈ ਪਹਿਲਾਂ ਪੱਗ ਦੀ ਪੂਣੀ ਕਰ ਕਰਦੇ ਇੱਕ ਵਾਰ ਆਪਾਂ। ਵੈਸੇ ਸਾਨੂੰ ਪਤਾ ਹੀ ਹੈ ਇਹ ਜਿਹੜੀ ਗੁਰਸ਼ਾਨ ਪੱਗ ਬੰਨ੍ਹਦਾ ਨਾ ਮਿੱਤਰੋ, ਇਹ ਬਗੈਰ ਸਿਊਣ ਤੋਂ ਪੱਗ ਹੈ। ਇਹ ਸੀ ਨਹੀਂ ਪਈ ਪੱਗ ਦੇ ਪੱਗ ਦੇ ਵਿੱਚ। ਜਿਹੜੀ ਪੱਗ ਦੀ ਸੂਣ ਪਈ ਹੁੰਦੀ ਹੈ ਨਾ, ਉਹ ਪੱਗ ਥੋੜੀ ਮੋਟੀ ਹੋ ਜਾਂਦੀ ਹੈ, ਛੋਟੀ ਹੋ ਜਾਂਦੀ ਹੈ। ਇਹ ਪੱਗ ਥੋੜੀ ਲੰਬੀ ਰਹਿੰਦੀ ਹੈ ਬੰਨਣ ਦੇ ਵਿੱਚ। ਤੇ ਕਈ ਨਾ ਅਹ ਜਾਂ ਗੁਰਸ਼ਾਨ ਕਈ ਵਾਰ ਜਾਂਦਾ ਕਿਤੇ, ਕਈ ਪੁੱਛਦੇ ਗੁਰਸ਼ਾਨ ਤੋਂ ਜਿਹੜੀ ਬਟਾਂ ਵਾਲੀ ਪੱਗ ਬੰਨ੍ਹਦਾ ਹੈ ਵੀ ਉਹ ਕਿੱਦਾਂ ਬੰਨ੍ਹਦਾ ਹੈ, ਜਿਹੜੇ ਆਪਣੇ ਮਤਲਬ ਗੁਰਸ਼ਾਨ ਦੀ ਉਮਰ ਦੇ ਬੰਦੇ ਆ, ਬਾਕੀ ਤਾਂ ਸਾਨੂੰ ਪਤਾ ਹੀ ਹੁੰਦਾ ਚਲੋ। ਪਰ ਇਹ ਆਪਾਂ ਕਹਿੰਦੇ ਪੂਣੀ ਏਦਾਂ ਕਰਨੀ ਹੈ ਇਹਦੀ, ਸ਼ਾਇਦ ਕਰੇ ਬੇਟੇ ਐਸੇ ਤੇ ਇੱਧਰ ਲੜੇਗਾ। ਇਹ ਇਹਦੀ ਬਹੁਤ ਬੜੀ ਦਿੱਕਤ ਆਉਂਦੀ ਹੈ ਵੀ ਲੜ ਵਿੱਚ ਰਹਿੰਦਾ ਨਹੀਂ ਹੈਗਾ, ਫਿਰ ਉਹਨੇ ਬਾਰ-ਬਾਰ ਮੋੜ ਕੇ ਸੈੱਟ ਕਰਨਾ ਪੈਂਦਾ ਦੇਖੋ ਤਾਂ ਹੀ ਏਦਾਂ। ਚਲੋ ਵਿਸ਼ਾਨ ਸਿੰਘ ਫਿਰ ਪਿੱਛੇ ਖਿੱਚ ਲਓ।
ਮੈਂ ਥੋੜਾ ਸੈੱਟ ਕਰਾਂ, ਤੁਸੀਂ ਸੈੱਟ ਕਰਕੇ ਖਿੱਚ ਲਓ।
ਇੱਕ ਇੱਕ ਜੋਰ ਲਗਾ ਕਰ ਹਈ ਸ਼ਾਹ।
ਪੱਗ ਦੀ ਥੋੜੀ ਸਪੈਸ਼ਲ ਤਰੀਕੇ ਨਾਲ ਇਕੱਠੀ ਗਈ ਹੈ ਤਾਂ ਏਦਾਂ ਹੀ ਫ੍ਰੀ ਸਟਾਈਲ ਹੋ ਜਾਣੀ ਹੈ।
ਇਹ ਮਤਲਬ ਪਰਨਾ ਫ੍ਰੀ ਸਟਾਈਲ। ਇਹ ਕਹਿੰਦਾ ਮੈਂ ਅੱਜ ਫ੍ਰੀ ਸਟਾਈਲ ਪਰਨਾ ਬਣਾਉਣਾ ਵੀ ਪੱਗ ਬਾਹਰ ਅੰਦਰ ਨੂੰ ਇਹ ਥੋੜੀ ਗੱਲ ਏਦਾਂ ਤੇਜ਼ ਤੇ ਕਰਦੀ ਨਾ। ਗੁਰਸ਼ਾਨ ਵੀ ਪੱਗ ਦੀ ਪੂਣੀ ਕਰਨ ਟਾਈਮ ਲਾਉਂਦਾ ਹੁੰਦਾ ਥੋੜਾ ਜਿਹਾ, ਘੜੀ ਲੱਗਦੀ ਆ ਹਨਾ ਪੈਂਚੀ, ਹਨਾ ਪੈਂਚੀ, ਹਨਾ ਪੈਂਚੀ। ਉਹ ਤੇ ਜਾਂਦੀ ਬੁੱਢੀ, ਉਹ ਤੇ ਜਾਂਦੀ। ਹੂੰ ਹੂੰ ਆਏ ਇਧਰ, ਇਧਰ ਮਲਾਈ ਆਏ ਤੇ ਸਾਰੇ ਮਲਾ, ਮੈਂ ਸਾਰੇ ਮਲਾ ਇੱਕ ਵਾਰ।
ਨਹੀਂ ਨਹੀਂ, ਰਹਿਣ ਦੋ। ਸ਼ਿਕਾਰੀ ਬਣ ਜਾਂਦਾ ਫਿਰ ਇਹ।
ਬਸ ਨਹੀਂ ਨਹੀਂ ਇਹ ਜ਼ਿਆਦਾ।
ਹਾਂ ਹਾਂ ਆ ਆ ਸਾਰੀ ਐਨਕਾਂ ਮੈਂ ਤੁਹਾਨੂੰ ਮਾਈਆਂ ਪਾ ਥੱਲੇ ਨਹੀਂ ਪੈਂਥਰ ਨੇ। ਆ ਦੇਖੋ, ਆ ਦੇਖੋ,
ਆ ਚੱਕ ਲੂ ਜੀ ਆਪਣੀਆਂ, ਨਹੀਂ ਤਾਂ ਇਹ ਕਰ ਦੂਗਾ ਕੰਮ ਸਾਰੀਆਂ ਚੀਜ਼ਾਂ ਦਾ।
ਆ ਦੇਖੋ ਇੱਥੇ ਰੱਖ ਦੇਖੀ ਐਨਕ ਨੂੰ, ਆ ਤਾਂ ਫੁੱਟੀ ਜਾਂਦੀ ਆ। ਲੈ ਮਤਲਬ ਗੁਰਸ਼ਾਨ ਵੀਰ ਨੇ ਬਣ ਲਈ ਪੱਗ। ਕਰੋ ਚੈੱਕ ਮੁੰਡੇ ਦੀ, ਕਿਹੜੇ ਰੰਗ ਦੀ ਪੱਗ ਹੈ ਇਹ, ਕਰਿਓ ਕਮੈਂਟ ਵੀ ਕਿਹੜੇ ਰੰਗ ਦੀ ਪੱਗ ਹੈ।
ਕਿਹੜਾ ਰੰਗ ਹੈ?
ਟਮਾਟਰੀ।
ਟਮਾਟਰੀ ਰੰਗ ਦੀ ਪੱਗ।
ਹੂੰ
ਬਾਕੀ ਟਮਾਟਰੀ ਰੰਗ ਦੇਖਿਓ ਮਿੱਤਰੋ, ਦੱਸਿਓ ਮਾੜਾ ਜਿਹਾ। ਇਹ ਮਤਲਬ
ਹੂੰ
ਟਮਾਟਰ ਰੈੱਡ ਹੈ।
ਟਮਾਟਰੀ ਰੈੱਡ, ਇਹ ਟਮਾਟਰ ਦੂਜਾ ਜਿਹੜਾ ਮਾੜਾ ਜਿਹਾ ਨਹੀਂ, ਥੋੜਾ ਘੱਟ ਪੱਕਿਆ ਹੁੰਦਾ,
ਟਮਾਟਰ ਰੈੱਡ ਹਨਾ।
ਹਾਂ
ਜਾਂ ਟਮਾਟਰ ਵੱਧ ਪੱਕਿਆ, ਟਮਾਟਰ ਵੱਧ ਲਾਲ ਲਾਲ ਜਿਹਾ ਹੋ ਜਾਂਦਾ ਨਾ, ਮਾੜਾ ਗੂੜਾ ਲਾਲ ਹੋ ਜਾਂਦਾ। ਇਹ ਟਮਾਟਰ ਉਹ ਆ ਜਿਹੜਾ ਹਲੇ ਪੱਕਣਾ ਸ਼ੁਰੂ ਹੀ ਕੀਤਾ ਕਿ ਉਹ ਹਲੇ ਚੌਦੇ ਪੰਦਰਵੇਂ ਸਾਲ ਦੇ ਵਿੱਚ ਟਮਾਟਰ ਸਾਡਾ,
ਹਾਂ ਹੂੰ ਹੂੰ
ਹਨਾ ਯਾਰ। ਅੱਜ ਵੈਸੇ ਪੱਗ ਨਹੀਂ ਬੰਨੀ ਗੁਰਸ਼ਾਨ ਨੇ, ਪਰਨੇ ਹੀ ਬੰਨਿਆ ਹਨਾ।
ਹਾਂਜੀ
ਆ ਲੜ ਮੋੜ ਕੇ ਇੱਥੇ ਘੁਮਾ ਕੇ ਲਾਤਾ ਐਨ, ਠੀਕ ਹੋ ਗਿਆ।
ਹਾਂਜੀ।
ਚਲੇ ਪੁੱਤਰੀ ਫਿਰ।
ਚਲੋ
ਲੈ ਮਿੱਤਰੋ, ਆਪਾਂ ਹੁਣ ਚੱਲਦੇ ਆਂ ਤੇ ਦੇਖੀਏ ਆਪਣੇ ਕੰਮਕਾਰ ਕਿਹੜੇ ਕਿਹੜੇ ਨੇ ਕਰਨ ਵਾਲੇ, ਅੱਜ ਕੀ ਸਮਾਨ ਲੈ ਕੇ ਆਉਣਾ, ਕਿੱਦਾਂ ਕਿੱਦਾਂ ਦਾ, ਜਾ ਕੇ ਲਿਸਟ ਚੈੱਕ ਕਰਦੇ ਆਂ, ਸਾਰਾ ਕੁਝ ਦੇਖਦੇ ਆਂ। ਉਸ ਤੋਂ ਬਾਅਦ ਜਿੱਦਾਂ ਵੀ ਹੋਊਗਾ ਤੁਹਾਡੇ ਅੱਗੇ ਆਪਾਂ ਸ਼ੇਅਰ ਕਰਦੇ ਆਂ। ਤੇ ਤੁਸੀਂ ਸ਼ਮਾ ਖਾਣ ਕੀ ਬਣਾਉਣਾ ਅੱਜ?
ਖਾਣ ਨੂੰ ਮੈਂ ਪੁੱਛ ਰਹੀ ਸੀ।
ਲੱਗਦਾ ਨਹੀਂ, ਜਿਹੜੇ ਲੱਛਣ ਲੱਗਦੇ ਨਾ, ਲੱਗਦਾ ਅੱਜ ਕੋਈ ਬਣੂ ਨਹੀਂ ਘਰ।
ਬਣੂਗਾ ਜੀ। ਮੈਂ ਕਚੌਰੀਆਂ ਬਣਾਉਣ ਦੀ ਸਲਾਹ ਕਰਦੀ ਸੀ, ਮੈਨੂੰ ਦੱਸੋ।
ਹਾਂ,
ਮੈਨੂੰ ਪੁੱਛੀ ਜਾਂਦੀ ਆ, ਪੁੱਤ ਕੀ ਬਣਾ, ਜਿਹੜਾ ਕੁਛ ਮਰਜ਼ੀ ਬਣਾ ਲਓ ਮੰਮਾ। ਕਚੌਰੀਆਂ ਖਾਣੀ ਹੈ?
ਕਚੌਰੀਆਂ ਦਾ ਹੈਵੀ ਜਿਹਾ ਹੋਣੀ ਸ਼ਾਨ, ਕੀ ਖਾਣੇ
ਫਿਰ ਦਾਲ ਤਾਂ ਬਣਾ ਲੈਣੀ ਆ,
ਦੇਖ ਲਓ,
ਹੈ?
ਜੇ ਦਾਲ ਬਣਾਉਣੀ ਫਿਰ ਦਾਲ ਬਣਾ ਲੈਣੀ।
ਦੇਖ ਲਓ ਕੀ ਖਾਣਾ।
ਦਾਲ ਕਰ ਲਾਂ।
ਦਾਲ ਧਰ ਲਾ ਜਾਂ ਦਾਲ ਧਰ ਲਾ ਜਾਂ ਫਿਰ ਏਦਾਂ ਕਰ ਪਾਸਤਾ ਬਣਾ ਅੱਜ, ਹੈ ਨਾ ਗੁਰਸ਼ਾਨ?
ਪਾਸਤਾ ਬਣਾ ਲਓ।
ਪਾਸਤਾ ਬਣਾਉਣਾ
ਅੱਜ ਪਾਸਤਾ ਬਣਾਇਆ ਗੁਰਸ਼ਾਨ, ਬਣਾਓ ਪਾਸਤਾ। ਕਿਹੜਾ ਪਾਸਤਾ ਬਣਾਇਆ ਗੁਰਸ਼ਾਨ?
ਮੈਂ ਫਿਰ ਦੱਸੋ ਕਿਹੜਾ ਖਾਣਾ, ਮੈਂ ਸਾਰੇ ਅਵੇਲੇਬਲ।
ਅੱਜ ਬਣਾਉਣਾ ਪਾਸਤਾ ਆਪਾਂ ਬਰੋਕਲੀ ਵਾਲਾ।
ਬਰੋਕਲੀ ਵਾਲਾ
ਹਾਂ ਠੀਕ ਹੈ, ਠੀਕ ਹੈ ਜਮਾ।
ਠੀਕ ਹੈ।
ਠੀਕ ਹੈ।
ਬਰੋਕਲੀ ਲਿਆਉਣੇ ਆ, ਬਰੋਕਲੀ ਵਾਲ ਕੇ ਪਾਸਤੇ ਨਾਲੇ ਤੇ ਵਿੱਚ ਪਾਨਾ ਪੂਨਾ ਪਾ ਕੇ ਵਾਈਟ ਪਾਸਤਾ ਬਿਆੰਕਾ।
ਬਰੋਕਲੀ ਤਾਂ ਰਹਿਣ ਦਿਓ ਜੀ, ਬਰੋਕਲੀ ਦਾ ਤਾਂ ਜੀ ਬਹੁਤ ਉਹ ਕਰ ਰਹੇ ਆ, ਖਾ ਨਹੀਂ ਰਹੇ ਜੀ, ਲੋਕਾਂ ਨੇ ਛੱਡਤੀ ਬਰੋਕਲੀ ਇੱਥੇ।
ਕਾਹਤੇ ਕਾਹਤੇ ਹਟਦੇ
ਪਤਾ ਨਹੀਂ ਪ੍ਰੋਬਲਮ ਆ ਰਹੀ ਹੈ, ਬਰੋਕਲੀ ਛੱਡਤੀ ਲੋਕ।
ਉਹ ਜਿਹੜੀ ਬਰੋ
ਇਹ ਮੰਮਾ ਨੇ ਇੱਕ ਇੱਕ ਚੈਨਲ ਲੱਭਿਆ ਵਾ, ਉਹ ਬਹੁਤ ਖਬਰਾਂ ਦਿੰਦਾ ਬ్రో, ਤੇ ਉਹ ਬਸ ਜੋ ਉੱਥੇ ਆ ਜਾਂਦਾ ਫਿਰ।
ਹਾਂ
ਨਹੀਂ ਨਹੀਂ, ਖਬਰਾਂ 'ਚ ਨਹੀਂ, ਉਹ ਸਾਰੇ ਹੀ ਕਹਿੰਦੇ ਆ ਬਰੋਕਲੀ ਵੀ ਪ੍ਰੋਬਲਮ ਆ ਰਹੀ ਹੈ ਬਰੋਕਲੀ 'ਚ ਕੋਈ, ਵੀ ਉਹ ਨਹੀਂ ਖਾਣੀ ਚਾਹੀਦੀ, ਅਜੇ ਨਹੀਂ ਖਾਣੀ ਚਾਹੀਦੀ, ਮੌਸਮ ਇਦਾਂ ਦਾ ਚੱਲ ਰਿਹਾ ਹੋਣਾ ਜੀ।
ਹਾਂ, ਫਿਰ ਕੈਂਸਲ, ਫਿਰ ਆਪਾਂ ਪਾਸਤਾ ਬਣਾਉਣਾ, ਖੁੰਬਾਂ ਵਾਲਾ ਪਾਸਤਾ ਬਣਾ ਲੈਂਦੇ ਹਾਂ, ਠੀਕ ਨਹੀਂ?
ਖੁੰਬਾਂ ਵਾਲਾ ਬਣਾ ਲਓ।
ਪਾਸਤਾ ਕੋਣ ਮਸ਼ਰੂਮ, ਮਸ਼ਰੂਮ ਪਾਸਤਾ ਬਿਆੰਕਾ ਪਾਨਾ ਪਾ ਕੇ, ਪਤਾ ਕਹਿਣਾ ਵੀ ਵਿਦਆਊਟ ਸਲਚੀਚਾ, ਬੋਸਕੋ ਵਾਲਾ ਕਹਿ ਦਿੰਦੇ ਆ, ਬੋਸਕੋਈ ਵਾਲਾ ਕਹਿ ਦਿੰਦੇ ਆ, ਪਾਸਤਾ ਬੋਸਕੋਈ ਵਾਲਾ।
ਖਾਣਾ
ਹਾਂਜੀ।
ਇਟਾਲੀਅਨ ਮਤਲਬ ਇਹਨਾਂ ਦੇ ਮੀਨੂ ਦੇ ਵਿੱਚ ਵੀ ਹੈਗਾ ਪਾਸਤਾ ਬੋਸਕੋਈ ਵਾਲਾ, ਜਿਹਦੇ ਵਿੱਚ ਫੁੰਗੀ ਪੈਂਦੀ ਆ ਤੇ ਪਾਨਾ ਫਰੈਸ਼, ਜਿੱਦਾਂ ਆਪਣੇ ਦੁੱਧ ਦੀ ਕਰੀਮ ਨਹੀਂ ਹੁੰਦੀ, ਉਹਨੂੰ ਪਾਨਾ ਕਹਿ ਦਿੰਦੇ ਆ, ਉਹ ਤੇ ਬਿਆੰਕਾ ਪਾਸਤਾ ਅੱਜ ਉਹ ਬਣਾਉਣਾ, ਠੀਕ ਹੈ?
ਠੀਕ ਹੈ।
ਚਲੇ ਪੁੱਤਰੀ ਆਪਾਂ ਫਿਰ ਨਾਲੇ ਆਪਾਂ ਘਰ ਦਾ ਸਮਾਨ ਜਾ ਕੇ ਲਿਆਉਣਾ ਮਿੱਤਰੋ, ਤੇ ਨਾਲੇ ਪਾਸਤਾ ਹੈਗਾ ਆਪਣੇ ਨਾ, ਪਰ ਉਹਦੇ ਵਾਸਤੇ ਪਾਸਤਾ ਵੀ ਡਿਫਰੈਂਟ ਪਾਸਤਾ ਬਣਦਾ।
ਨਹੀਂ ਜੀ, ਪਾਸਤਾ ਲੈ।
ਹਰ ਚੀਜ਼ ਦਾ ਵੱਖਰਾ ਵੱਖਰਾ ਮਤਲਬ ਵੀ ਉਹ ਹੁੰਦਾ ਹੈ ਸਟਾਈਲ, ਜਿੱਦਾਂ ਕਹਿੰਦੇ ਜਿਹੜਾ ਪਾਸਤਾ ਰੋਸਾ ਹੁੰਦਾ ਹੈ, ਮੈਜ਼ਾ ਮਾਨਿਕਾ, ਮੈਜ਼ਾ ਮਾਨਿਕਾ ਉਹਦਾ ਪਾਸਤਾ ਰੋਸਾ ਬਣ ਜਾਂਦਾ ਹੈ, ਤੇ ਕੋਈ ਤਰੇਸ਼ੇ ਹੁੰਦੇ ਆ, ਕਿੱਦਾਂ ਹੁੰਦੇ ਆ। ਜਿਹੜਾ ਬੋਸਕੋ ਹੁੰਦਾ ਇਹਦੇ ਵਾਸਤੇ ਦਿਖਾਉਂਦੇ ਕਿਹੜਾ ਪਾਸਤੇ ਦਾ ਜਿਹੜਾ ਬੋਸਕੋ ਪਾਸਤਾ ਉਹ ਕਿਹੜੇ ਪਾਸਤੇ ਵਿੱਚ ਬਣਦਾ, ਉਹ ਲਿਆਉਂਦੇ ਆ ਤੇ ਆਪਾਂ ਸ਼ੋਪ ਤੇ ਚੱਲਦੇ। ਜਗ੍ਹਾ ਸ਼ਾਮ ਅਸੀਂ ਆਏ ਮੁੜ ਕੇ ਹੈ।
ਓਕੇ ਜੀ, ਓਕੇ।
ਪੈਂਤਰੀ ਕਿੱਥੇ ਆਪਣੀ?
ਹੱਥ ਖੱਬੇ ਹੱਥ ਖੱਬੇ।
ਸਾਡੀ ਪੈਂਤਰੀ ਕਿੱਥੇ ਸਾਰੇ? ਤੂੰ ਬਾਹਰ, ਤੂੰ ਬਾਹਰ। ਫੇਰ ਦੇਖ ਕੇ ਡਰ ਵੀ ਛੇਤੀ ਜਾਂਦਾ। ਲੈ ਵੀ ਸ਼ਾਨ ਸੇ ਅੱਜ ਚੱਲ ਗਈ। ਸ਼ਾਨ ਦੀ ਟੌਰ ਬਹੁਤ ਹੈ ਮਿੱਤਰੋ ਅੱਜ।
ਹੁਣ ਸੂਰਜ ਪੈ ਗਿਆ ਨਾ, ਹੁਣ ਪੱਕ ਕੇ ਲਾਲ ਹੋ ਜਾਣਾ ਇਹਨੇ ਰੰਗ ਨੇ।
ਹੁਣ ਪੱਗ ਵੀ ਚਮਕਦੀ ਗੁਰਸ਼ਾਨ ਦੀ ਤੇ ਰੰਗ ਵੀ ਚਮਕਦਾ ਗੁਰਸ਼ਾਨ ਦਾ ਨਾ। ਚਾਬੀ ਮਿੱਤਰੋ ਦੇਖੋ ਹਲੇ ਠੀਕ ਨਹੀਂ ਹੋਈ ਆਪਣੀ। ਆਹ ਹੁਣ ਖੁੱਲ ਗਿਆ ਗੇਟਾਂ ਦੇ।
ਅੱਜ ਦਾ ਸ਼ਨੀਵਾਰ, ਅੱਜ ਤਾਂ ਉਹ ਬੰਦ ਹੈ ਆਪਣਾ ਜਿੱਥੋਂ ਆਪਾਂ ਗੱਡੀ ਦੀ ਚਾਬੀ ਸੈੱਟ ਕਰਾਉਣੀ ਆ। ਸੋਮਵਾਰ ਨੂੰ ਜਾਂ ਮੰਗਲਵਾਰ ਛੁੱਟੀ ਵਾਲੇ ਦਿਨ ਉਧਰ ਨੂੰ ਮੈਂ ਲੈ ਕੇ ਜਾਊਂਗਾ, ਉੱਧਰ ਦਿਖਾਵਾਂਗੇ ਵੀ ਗੱਡੀ ਦੀ ਚਾਬੀ ਦਾ ਕਿਆ ਹਿਸਾਬ ਕਿਤਾਬ ਬਣਦਾ ਹੈ। ਸਮਾਨ ਆਪਾਂ ਨੇ ਮਿੱਤਰੋ ਆਹ ਲੈ ਲਿਆ, ਕੋਲਾ ਲੈ ਲਿਆ ਤਾਂ ਲੱਗਦੀ ਬਹੁਤ ਆਪਣੀ ਇੱਕ ਜ਼ੈਰੋ, ਇਹ ਘੱਟ ਲੱਗਦਾ ਨਾਰਮਲ, ਤੇ ਪਾਣੀ ਫਿਰਜ਼ੰਤੇ ਛੋਟਾ, ਹੈਨਕਨ ਦੀ ਪੇਟੀ ਤੇ ਪਰੋਨੀ ਦੀ।
ਇਹ ਫਿਰ ਤੇ ਛੋਟੀ ਜਿਹੀ ਕਿੰਨਾ ਤੁਰਾਂ ਛੋਟਾ ਵੀ ਲੈਣਾ ਇੱਕ।
ਉਹੀ ਚੱਕਰ ਨਾ ਇਹ ਚੱਕਰ ਭੱਜ ਗਏ ਫਿਰ ਸਭ ਇੱਕ ਦੇ ਨਾਲ ਹੈ।
ਸਰਦੀ ਸਰਦੀ।
ਲੈ ਇਹਨੂੰ ਪਕੜ, ਉਹ ਚੱਲ ਚੱਲੀਏ। ਆ ਕਰ ਪਰ ਰੇੜੀ ਇਹਨਾਂ ਦੀ, ਇਹਨੂੰ ਮਿੱਤਰੋ ਕਹਿੰਦੇ ਆ ਤਰਸਪਾਲੇ ਕਹਿੰਦੇ ਨੇ, ਤਰਸਪਾਲੇ ਇਹਨੂੰ।
ਇਹ ਆਪਣੀ
ਇਹ ਸਮਾਨ ਚੱਕ ਕੇ ਅੱਗੇ ਪਿੱਛੇ ਕਰਦੇ ਆ। ਇਹ ਇਲੈਕਟ੍ਰੋਨਿਕ ਹੱਥ ਵਾਲੇ ਵੀ ਹੁੰਦਾ, ਪਰ ਇਹ ਇਲੈਕਟ੍ਰੋਨਿਕ ਹੈ, ਦੇਖੋ ਕਿੰਨਾ ਬੰਦ ਚੱਕੀ ਫਿਰਦਾ। ਓਕੇ,
Ci passi così? Ce la fai?
Può essere sì. Passato, passato. Grazie mille. ਹਾਂ ਵੀ ਜਵਾਨਾ, ਖੁੱਲ ਗਈ ਗੱਡੀ ਹੈ? ਇਹ ਤੇਰੇ ਪਾਪਾ ਹੱਥ ਲਈ ਗੱਡੀ, ਇਹ ਮੈਂ ਤਾਂ ਖੜਕਾਉਣਾ ਪੈਣਾ, ਕਹਿੰਦਾ ਫੂਕ ਮਾਰ ਪੈਦਾ ਖੁੱਲ ਗਈ, ਦੇਖਿਓ
ਧੂੜ ਮਿੱਟੀ ਨਿਕਲ ਗਈ ਨਾ, ਧੂੜ ਮਿੱਟੀ, ਧੂੜ ਮਿੱਟੀ ਸਾਫ਼ ਹੋ ਗਈ।
ਆ ਵੀ ਖੁੱਲ ਗਈ ਹੈ। ਨਹੀਂ ਏਦਾਂ ਹੁੰਦਾ ਨਾ, ਚਿਹਰੇ ਵੀ ਸੈੱਲ ਵਿੱਚ ਇਹਦੇ ਉਹ ਜਿਹਾ ਖੜਕ ਜਾਂਦਾ।
ਇਹਦੇ ਵਿੱਚ ਨਹੀਂ ਸੈੱਲ ਹੈਗਾ, ਜਾਨ ਬਹੁਤ ਹੈ ਨਾ ਹਵਾ ਚ ਫੂ ਐ ਮਾਰਦੀ ਹੈ। ਸਾਫ਼ ਕਰ ਗਿਆ।
ਲੈ ਵੀ ਇਹ ਇੱਕ ਵਾਰ ਆਪਾਂ ਸੈੱਟ ਕਰ ਲਈਏ, ਸ਼ੀਟ ਗੇਅਰ ਨਹੀਂ ਪੈਣੀ ਅਸਲ ਤਾਂ ਆਉਣਾ। ਸ਼ਾਇਦ ਇੱਧਰੋਂ ਲਿਆ ਬੇਟੇ, ਇੱਧਰੋਂ ਲਿਆ। ਦੇਖਿਆ, ਤੂੰ ਇੱਕ ਚੱਕਦਾ ਤਾਂ ਪਾਪਾ ਤੇਰਾ ਦੋ ਦੋ ਚੱਕਦਾ ਸੀ।
ਹਾਂ
ਲਓ ਬਈ, ਓਲਾ ਡਨ ਹੋਇਆ ਕੰਮ। ਚਲੇ ਪੁੱਤਰੀ, ਹੁਣ ਮਿੱਤਰ ਆਪਾਂ ਮਾਰਕੀਟ ਦੇ ਵਿੱਚ ਆ ਗਏ ਸੀਗੇ ਆਪਣਾ ਪਾਸਤਾ ਸਮਾਨ ਲੈਣ ਵਾਸਤੇ।
ਚਲੋ।
ਆਹ ਦੇਖੋ ਇੱਧਰ ਖੁੰਬਾਂ ਲੈ ਲਈਆਂ ਤੇ ਨਾਲ ਤਾਂ ਬਣਾ ਲਿੱਤੇ ਆਪਣੇ ਖਾਣ ਵਾਸਤੇ, ਤੇ ਗੁਰਸ਼ਾਨ ਨੇ ਲਿੱਤੀ ਹੁਣ ਪਾਨਾ।
ਪਾਨਾ।
ਤੇ ਹੁਣ ਆਪਾਂ ਲੈਂਦੇ ਆ ਇਹ ਪਾਸਤਾ। ਤੁਹਾਨੂੰ ਦੱਸਦੇ ਵੀ ਕਿਹੜੇ ਪਾਸਤੇ ਆਪਾਂ ਅੱਜ ਜਿਹੜਾ ਖੁੰਬਾ ਪਾ ਕੇ ਪਾਸਤਾ ਬਣਾਵਾਂਗੇ। ਇੱਧਰ ਪਏ ਨੇ ਸਾਰੇ ਪਾਸਤੇ, ਤੇ ਹੁਣ ਆਪਾਂ ਪਤਾ ਨਹੀਂ ਹੁਣ ਸਿਲੈਕਸ਼ਨ ਕਰਦੇ ਹਾਂ ਕੌਣ ਸੇ ਪਾਸਤੇ ਮੇ ਬਣਾਇਆ ਜਾਏ। ਸ਼ਾਨਾ ਚੱਕੇ ਚ ਬਣਾਉਣੇ ਆਪਾਂ।
ਹੂੰ ਆਹ
ਆ ਦੇਖ, ਇਹ ਜਾਨ ਘੈਂਟ ਬਣਨਾ ਹੈ।
ਫੈਤੂਚੀਨੇ, ਫੈਤੂਚੀਨੇ।
ਫੇਰ ਤੁਸੀਂ ਨੇ ਇਹ ਘੱਟ ਨਹੀਂ ਲੱਗਦੇ ਮੈਨੂੰ, ਦੋ ਪੈਕਟ ਚੱਕ ਹੋਣਗੇ ਨਾ, ਜਾਂ ਵੱਡਾ ਪੈਕਟ ਹੋਣਾ ਨਾ ਕੋਈ ਨੀਚੇ।
ਯੈਸ। ਦੋ ਲੈ ਲਓ, ਦੋ ਲੈ ਲਓ।
ਆ ਚੱਕ ਸ਼ਾਂ ਥੱਲੇ ਚੱਕ, ਪਹਿਲੇ ਕੋਲ ਸਭ
ਹੂੰ ਆਹ
ਦੇ ਕਿੰਨੇ ਕਿਲੋ ਦੇ? ਇਹ ਪੰਜ ਸੌ ਗ੍ਰਾਮ ਦਾ ਨਾ।
ਹਾਂਜੀ।
ਇਹ ਆ ਕਿੰਨੇ ਦਾ ਛੋਟਾ? ਇਹ ਢਾਈ ਸੌ ਦਾ।
ਇਹ ਇੱਕ ਇੱਕ ਨਾ ਢਾਈ।
ਇਹ ਢਾਈ ਸੌ ਗ੍ਰਾਮ ਦਾ ਪੁੱਤ, ਢਾਈ ਸੌ ਗ੍ਰਾਮ ਦਾ।
ਅੱਛਾ ਅੱਛਾ।
ਆ ਚੱਕ ਲਾ ਅੱਧਾ ਕਿਲੋ, ਇੱਕ ਹੋਰ ਚੱਕ ਲਾ, ਕਿਲੋ ਵਾਸਤਾ ਬਹੁਤ।
ਹੂੰ
ਲਓ ਵੀ ਮਿੱਤਰੋ, ਡਨ ਹੋਇਆ ਕੰਮ। ਅੱਜ ਆਹ ਬਣੂਗਾ ਪਾਸਤਾ ਤੇ ਨਾਲੇ ਲੈਣੇ ਆ ਆਪਾਂ ਨੇ ਪਾਨਾ ਹਨਾ ਫਰੈਸ਼।
ਹਾਂ, ਚਲੋ ਉਹ ਇੱਧਰ
ਉਹ ਕਿੱਧਰ ਪਿਆ ਹੋਊਗਾ? ਲਓ ਵੀ ਇੱਧਰ ਪਏ ਨੇ ਮਿੱਤਰੋ ਪਾਨੇ, ਪਾਨਾ ਕ੍ਰੇਮਾ ਦੀ ਲਾਤੇ ਫਰੈਸ਼। ਇੱਕ ਆਹ ਵਾਲਾ ਹੈ ਤੇ ਇੱਕ ਆਹ ਹੈ। ਕੁਛ ਨਾ ਤੁਸੀਂ ਕਿਹੜਾ ਲੈਣਾ ਬੇਟੇ?
ਆ ਲੈ ਲਓ।
ਓਕੇ ਚੱਲ ਫਿਰ ਚੱਲੀਏ। ਬਸ ਹੋਰ ਤਾਂ ਕੋਈ ਚੀਜ਼ ਆਪਾਂ ਨੂੰ ਪਾਉਣ ਲਸਣ ਅਦਰਕ ਪਿਆ ਹੈ, ਉਹ ਤਾਂ ਨਹੀਂ ਪੈਣਾ ਇਹ ਚ?
ਨਹੀਂ, ਹੋਰ ਕੋਈ ਇਹ ਲਸਣ ਨਹੀਂ ਪੈਣਾ, ਲਸਣ ਹੈ ਨਹੀਂ ਪਰ ਘਰੇ।
ਕੋਈ ਪਾਊਗਾ ਕੀ ਇਹ ਚ ਹੋਰ?
ਇਹ ਚ ਹਮ, ਸਹੀ ਆ ਜੀ।
ਐਦਾਂ ਹੀ ਸਿੰਪਲ ਅਟਾਲੀਅਨ ਟੱਚ ਵੀ ਨਾਰਮਲ।
ਹਾਂਜੀ,
ਲਓ ਵੀ ਲਿਆਂਦਾ ਪਾਸਤਾ, ਮੈਨੂੰ ਲੱਗਾ ਤੜਕਾ ਲਾਤਾ ਸ਼ੁਰੂ ਕਰਤਾ ਤਾਂ ਹੈ।
ਮੈਂ ਤੜਕਾ ਸ਼ੁਰੂ ਕਰਤਾ ਸੀਗਾ, ਹਾਂਜੀ।
ਅੱਜ ਆਹ ਪਾਸਤਾ ਲੈਣਾ, ਡਿਫਰੈਂਟ ਪਾਸਤਾ।
ਓਕੇ ਜੀ।
ਇਹ ਤੁਸੀਂ ਨੇ ਇਹ ਫੁੰਗਰੀ ਲੱਗੀ ਆਪਣੀ ਲੱਗੀ, ਬਾਕੀ ਸ਼ਾਮ ਨੂੰ ਦੁਕਾਨ ਤੇ ਵਰਤ ਲਾਂਗੇ ਆਪਣੀ।
ਠੀਕ ਹੈ ਜੀ।
ਇਹ ਲੈਣੇ ਪਾਣੀ ਆ।
ਓਕੇ। ਹੂੰ ਪਾਸਤਾ।
ਗੁਰਸ਼ਾਨ ਕਹਿੰਦਾ ਵੀ ਪਾਸਤੇ ਨੂੰ ਪਾਣੀ ਭਰ ਕੇ ਖਾਣਾ ਆਪਾਂ ਨੇ।
ਗੁਰਸ਼ਾਨ ਵੀਰ ਨੂੰ ਮੈਂ ਪੁੱਛ ਲਿਆ ਸੀਗਾ ਕਿਵੇਂ ਲਾਉਣਾ ਤੜਕਾ।
ਤੇ ਵਿੱਚ ਕੀ ਪਏ ਨੇ?
ਠੀਕ ਹੈ ਪੁੱਤ, ਤੜਕਾ ਕਿ ਸ਼ੁਭ ਚਾਹੀਦੀ ਹੋ?
ਨਹੀਂ ਨਹੀਂ, ਸਹੀ ਹੈ।
ਲੈ ਵੀ ਉਹਦਾ ਕਹਿਣਾ ਵੀ ਡਿਸ਼ ਜਿਹੜੀ ਮਰਜ਼ੀ ਹੋਵੇ, ਜਿਹੜੀ ਪੰਜਾਬੀ ਦੇ ਚੁੱਲ੍ਹੇ ਤੇ ਬਣਦੀ ਹੈ ਨਾ, ਉਹਨੂੰ ਤੜਕਾ ਲੱਗਣਾ ਹੀ ਲੱਗਣਾ ਹੈ, ਬਗੈਰ ਤੜਕੇ ਨਹੀਂ ਰਹਿ ਸਕਦੀ ਉਹ।
ਹਾਂ
ਹੁਣ ਖੁੰਬਾ ਕੱਟ ਕੇ ਵਧੀਆ ਤਰੀਕੇ ਨਾਲ ਥੋੜ੍ਹੇ ਖੁੱਲ੍ਹੀਆਂ ਖਾਸੀਆਂ ਪਾ ਲਈ, ਠੀਕ ਹੈ?
ਹਾਂਜੀ। ਨਾ ਠੀਕ ਹੈ।
ਵਿੱਚ ਕਾਲੀ ਮਿਰਚ ਯਾਦ ਗਿਆ ਪਾ ਲੈ ਵਿੱਚ ਤੇ ਪਾਨਾ।
ਓਕੇ ਜੀ।
ਪੀ ਪੀ ਨਹੀਂ ਰੋ।
ਗੁਰਸ਼ਾਨ ਹੈ, ਗੁਰਸ਼ਾਨ ਕੋਕਾ ਸਾਡਾ, ਗੁਰਸ਼ਾਨ ਨੂੰ ਪੂਰੀ ਮਿੱਤਰੋ ਨੌਲੇਜ ਹੈ। ਗੁਰਸ਼ਾਨ ਨੇ ਲਿਆ ਦੇਣੀ ਹੱਥ। ਆਹ ਦੇਖੋ ਮਸਾਲੇ, ਮਿਰਚਾਂ।
ਇਹ ਮਸਾਲੇ ਮਸੂਲੇ ਵਧੀਆ ਪਾ ਲੈਂਦਾ ਹੈ ਜੀ।
ਹਾਂ,
ਪੈਨਸਲ ਇੱਧਰ ਦੇ
ਇਹਨਾਂ ਬਾਅਦ ਵਿੱਚ ਇਹਨਾਂ ਨੂੰ ਗ੍ਰਾਈਂਡ ਕਰਨੀ ਬਾਅਦ ਹੁਣ ਮਸਾਲੇ ਨੂੰ।
ਖਤਮ ਹੋ ਗਿਆ, ਆਹ ਤਾਂ ਖਤਮ ਹੀ ਹੋ ਗਿਆ ਗਾਇਸ।
ਐਸ਼ਾਨ ਵੀ ਇਹਨੂੰ ਬੇਟੇ ਗ੍ਰਾਈਂਡ ਕਰ ਲਈ, ਜਿਹੜੇ ਖੁੰਬਾਂ ਹੋਣਗੀਆਂ ਫੜੀ ਰਹਿਣੀ ਗੱਲੀਆਂ, ਠੀਕ ਹੈ?
ਹਾਂਜੀ ਹਾਂਜੀ,
ਇਹਦਾ ਪੇਸਟ ਬਣ ਜਾਊਗਾ, ਉਹ ਖੁੰਬਾਂ 'ਚ ਮਿਕਸ ਹੋ ਵਧੀਆ ਬਣੂਗਾ,
ਮੈਂ ਵਧੀਆ ਕਰੀਮੀ ਕਰੀਮੀ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ? ਫਿਰ ਕਰੀਮੀ ਖੁੰਬਾਂ ਬਣ ਜਾਣਗੀਆਂ।
ਬੇਟੀ ਸਾਡੇ ਉਹਦੇ ਨਾਲ ਸਹੀ
ਹਾਂ, ਇੱਧਰ ਕਰੀਮੀ ਪਸੰਦ ਨਹੀਂ ਮੰਮਾ। ਠੀਕ ਹੈ, ਸਹੀ ਹੈ।
ਠੀਕ।
ਬਾਕੀ ਮੈਂ ਕਦੇ ਕੁੰਬਾ ਬਣਾਉ
ਜੇ ਬਾਹਲੇ ਬਰੀਕ ਕਰਤੇ ਨਾ, ਫਿਰ ਵਿੱਚ ਇਹ ਘੁਲ ਜਾਣੇ ਆ। ਥੋੜਾ ਖੜਮੇ ਰੱਖੀ, ਫਿਰ ਖੜਮੇ ਵਧੀਆ ਐ ਨਰਮ ਹੋ ਜਾਣੇ, ਵਧੀਆ ਪੀਸ ਬਣ ਜਾਊਗਾ ਇਹਦਾ, ਸਵਾਦ ਟੇਸਟ ਵਧੀਆ ਬਣੂਗਾ।
ਸਵਾਦ ਤਾਂ ਹੀ ਔਖਾ ਵਾ।
ਆਪਾਂ ਪਾ ਲਈ ਖੁੱਲੀ ਤੇ ਖਾਸੀਆਂ ਪਾ ਲਈ ਵਾਲਾ।
ਓਕੇ ਜੀ, ਓਕੇ।
ਤੇ ਤੜਕੇ ਨੂੰ ਤਿਆਰ ਕਰਕੇ ਗੁਰਸ਼ਾਨ ਵੀ ਨੇ ਪਾ ਲਿਆ ਗ੍ਰਾਈਂਡਰ ਦੇ ਵਿੱਚ।
ਹੂੰ।
ਹੁਣ ਗ੍ਰਾਈਂਡਰ ਚੱਲ ਕੇ ਪੂਰੀ ਇਹਦੀ ਬਣ ਜਾਣੀ ਕਰੀਮ ਪੇਸਟ। ਦੇਖਿਓ ਵੀ ਹੁਣ ਬਣਦੀ। ਲੈ ਵੀ ਸ਼ਾਨ ਸਿਆ,
ਆ ਰਹਿ ਗਿਆ ਬਾਹਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾੜਾ ਮੋਟਾ ਹੁੰਦੇ ਜੱਟਾਂ ਦੇ ਪੁੱਤ ਏਦਾਂ ਹੀ ਹੁੰਦੇ ਕੰਮ ਕਰਦੇ ਨੇ। ਚੱਲ ਇਹਦੀ ਐ ਪੇਸਟ ਬਣ ਜਾਣੀ, ਪੇਸਟ ਦੇਖੋ।
ਇੱਕ ਮਿੰਟ।
ਬਸ ਬਸ ਦਾਲ ਬਚ ਗਈ ਜ਼ਿਆਦਾ, ਫਿਰ ਖਾਲੀ ਚੱਲਦੀ ਆ ਪੁੱਤ ਹੁਣ ਇਹ ਖਰਾਬ ਗਰਮ ਹੋ ਜਾਂਦੇ। ਅਰੇ ਭਾਫਾਂ ਦੀ ਕਿਉਂ ਨਿਕਲਦੀ ਹੈ?
ਉਹਦੇ ਮਸਾਲਾ ਗਰਮ ਹੈ ਥੋੜਾ
ਮਸਾਲਾ ਵੀ ਗਰਮ ਸੀਗਾ। ਕੀ ਹੋ ਗਿਆ?
ਗਰਮ ਆਹ ਤਾਂ ਫਸੀ ਗਿਆ।
ਅੱਛਾ ਕਿਧਰ ਨੂੰ
ਭਾਫ ਜੀ ਨਿਕਲ ਲੈਣ ਦੇ ਫਿਰ।
ਆ ਦੇਖ,
ਬੜੀ ਨਾ ਪੇਸਟ
ਇਹਨੂੰ ਸਾਫ਼ ਕਰਾ। ਦੇਖੋ ਮਿੱਤਰੋ, ਪੇਸਟ ਬਣ ਗਈ।
ਇਹਦੇ ਵਿੱਚ ਰੱਖ ਦੇਣਾ।
ਇਹ ਚੰਗੀ ਤਰ੍ਹਾਂ ਸਾਫ਼ ਕਰ ਲਈਆਂ ਨਾ ਵਧੀਆ।
ਹੂੰ ਹੂੰ ਪਾਣੀ ਫੇਰ ਦੇਣਾ ਇੱਕ ਵਾਰੀ।
ਨਹੀਂ, ਪਾਣੀ ਨਾ ਫੇਰੀ ਇਹਨੂੰ ਪਹਿਲਾਂ ਕਿਸੇ ਕਾਰ ਤੇ ਜੇ ਚਮਚੇ ਲੈ ਕੇ ਨਾ ਇਹ ਵਿੱਚ ਪਾ ਦੇ ਇਹਦੇ, ਨਹੀਂ ਤਾਂ ਫਿਰ ਸਾਰਾ ਵੇਸਟ ਹੋਣਾ ਸਾਰੀ ਇਹ ਪਤਾ ਹੀ।
ਹੂੰ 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 ਨਹੀਂ, ਵੇਸਟ ਨਹੀਂ ਹੁੰਦਾ ਨਾ।
ਹਾਂ,
ਆਪਾਂ ਜਦ ਇਹਦੇ ਵਿੱਚ ਪਾਣੀ ਵੀ ਐਡ ਕਰਨੀ ਹੈ, ਉੱਪਰ ਆ ਰੱਖ ਕੇ ਨਾ ਧੋ ਕੇ ਵਿੱਚੇ ਧੋ ਦੂੰਗਾ ਇਹਦੇ ਫਿਰ।
ਵੀ ਪਾਣੀ ਵਿੱਚ ਐਡ ਕਰ ਦੇ।
ਹਾਂਜੀ ਹਾਂਜੀ।
ਠੀਕ ਹੋ ਗਿਆ, ਬਣਾ ਦੇ ਫਿਰ। ਆਹ ਕਰੀਮ ਚੈੱਕ ਕਰੋ ਮਿੱਤਰੋ ਤੁਸੀਂ, ਪੇਸਟ ਚੈੱਕ ਕਰੋ, ਪੇਸਟ। ਪਲੀਜ਼ ਵਨ ਸਕੂਪ ਫੜਾਇਓ, ਚਮਚਾ ਫੜਾਇਓ ਉੱਧਰ ਇੱਕ। ਦੇਖੋ, ਜਿੱਦਾਂ ਅੰਬ ਦੀ ਚਟਨੀ ਨਹੀਂ ਹੁੰਦੀ, ਆ ਦੇਖੋ, ਐਨ ਗੱਲ ਬਣਾਉਣੀ।
ਆਹ
ਇਸਕੇ ਵਿੱਚ ਪੜ ਗਿਆ, ਚਲ ਕੋਈ ਗੱਲ ਨਹੀਂ, ਧੋ ਦੀ। ਚਾਂਸ ਕਰ ਲਾ ਪੁੱਤ ਰੈਡੀ, ਬਾਅਦ ਚ ਆਪਾਂ ਨੂੰ ਫੋਨ ਕਰ ਦੀ ਤੇ ਮੈਂ ਜਿਹੜਾ ਸਮਾਨ ਚਾ ਠੀਕ ਹੈ।
ਹੂੰ ਇੱਥੇ ਅਮੂਲ ਤਾਂ ਨਹੀਂ, ਪਰ ਬਟਰ ਹੈਗਾ।
ਬਟਰ ਵੀ ਪਾਊਗਾ ਗੁਰਸ਼ਾਨ ਵਿੱਚ, ਵਿੱਚ ਮੱਖਣੀ ਪੈਣੀ ਹੈ ਪਾਸਤੇ ਦੇ ਵਿੱਚ। ਓਕੇ ਪੁੱਤ, ਮੈਂ ਤੂੰ ਪਾ ਦੇ, ਠੀਕ ਹੈ।
ਇਹ ਜ਼ਿਆਦਾ ਹੈ।
ਤੇ ਗੁਰਸ਼ਾਨ ਦੀ ਆਪਣਾ ਪਾਸਤਾ ਤਿਆਰ ਕਰਦੇ ਨੇ ਤੇ ਆਪਾਂ ਜਿਹੜਾ ਸਮਾਨ ਲਿਆਂਦਾ ਆਪਣਾ ਬੀਰਾਂ ਵਗੈਰਾ, ਉਹ ਸਾਰੇ ਖਾਲੀ ਕਰਕੇ ਇੱਕ ਫਰਿੱਜਾਂ ਭਰ ਦਈਏ। ਲਈ ਮਿੱਤਰੋ, ਸਮਾਨ ਵਗੈਰਾ ਸਾਰਾ ਆਪਣੇ ਤਾਰਤਾ, ਆਪਣਾ ਖਾਲੀ ਕਰਤਾ। ਤੇ ਹਰਮਨ ਸਿੰਘ, ਮਿਲੋ ਹਰਮਨ ਨੂੰ ਪਹਿਲਾਂ ਆਪਣੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਹਰਮਨ, ਤੂੰ ਮੈਂ ਸਾਹ ਚੰਗੀ ਸਮਾਨ ਫਰਿੱਜ ਦੇ ਵਿੱਚ, ਠੀਕ ਹੈ।
ਹਾਂਜੀ ਹਾਂਜੀ।
ਤੇ ਹਰ ਜਦ ਤੱਕ ਗੁਰਸ਼ਾਨ ਪਾਸਤਾ ਬਣਾਉਂਦਾ, ਜਦ ਤੱਕ ਮੈਂ ਕਰਤੂਨ ਜਾ ਕੇ ਲਿਆਉਣਾ ਵੀ ਮੁੱਕੇ ਮੈਂ ਹੈ ਨਾ, ਕਿਉਂਕਿ ਸਵਾ ਬਾਰਾਂ ਮਿੱਤਰ ਹੋ ਗਏ ਆ ਤੇ ਉਹ ਕਹਿੰਦਾ ਸਾਢੇ ਬਾਰਾਂ ਇੱਕ ਵਜੇ ਤੱਕ ਆ ਕੇ ਸਮਾਨ ਲੈ ਜੀ।
ਓਕੇ।
ਤੇ ਆਪਾਂ ਸਮਾਨ ਜਾ ਕੇ ਲਿਆਉਣਾ, ਕਰਤੂਨ ਵਗੈਰਾ ਲਿਆਉਣੇ ਜਾ ਕੇ। ਪਹੁੰਚ ਗਏ ਮਿੱਤਰੋ ਫਾਈਨਲੀ ਆਪਾਂ ਆਪਣੇ ਤਿਸਿਆਨੂ ਬਾਈ ਦੇ ਮੈਗਜ਼ੀਨ ਦੇ ਵਿੱਚ। ਇੱਥੋਂ ਚੱਕਿਆ ਮਿੱਤਰੋ ਕਰਤੂਨ ਆਪਾਂ, ਦੇਖੋ ਤ੍ਰੈਂਤਾ ਤਰੀ full strong box, full strong ਇਹ। ਜੇ ਆਪਣਾ ਆਪਣਾ ਕੰਮ ਹੈ ਪੀਜ਼ੇ ਨਾ, ਸਪੋਰਟ ਤੋਂ ਪੀਜ਼ੇ ਭੇਜਣਾ, ਕੰਸੀਡਰ ਕਰਨ ਡਿਲੀਵਰੀ ਕਰਨੀ ਹੈ, ਤਾਂ ਇਹ ਵਾਲੇ ਬੈਸਟ ਇਹਨਾਂ ਦਾ। ਆਮ ਦੂਜਿਆਂ ਨਾਲੋਂ weight ਵੀ ਜ਼ਿਆਦਾ, ਕਿਉਂਕਿ ਇਹ ਥੋੜੇ ਜ਼ਿਆਦਾ ਹਾਰਡ ਹੈ ਤੇ ਵੱਧ ਮਸਾਲੇ ਬਹਿੰਦੇ ਨਹੀਂ, ਪੀਜ਼ਾ ਖਰਾਬ ਨਹੀਂ ਹੁੰਦਾ ਪੀਜ਼ਾ। ਇੱਕ ਮਿੱਤਰੋ ਆਪਾਂ ਨੇ ਆਹ ਦੇਖੋ ਟਰਾਈ ਕਰਨ ਲੱਗੇ ਨਵਾਂ ਹੀ। ਬਈ ਸਾਰੇ ਪੀਜ਼ੇ ਸਟੈਂਡਰਡ ਦਾ ਆਪਾਂ ਰੱਖਦੇ ਰੱਖੇ ਸ਼ਾਪ ਤੇ ਆਪਣੀ ਤੇ। ਆਹ ਛੋਟਾ ਪੀਜ਼ਾ ਦੇਖੋ ਇੱਧਰ, ਇਹ ਆਹ ਤਾਂ ਕਰਤੂਨ ਐਡਾ ਖੁੱਲ੍ਹਾ ਹੀ ਇਹਦਾ। ਤੇ ਆਹ ਹੈਗਾ ਬੇਬੀ ਛੋਟਾ, ਇਹਦੇ ਵਿੱਚ ਬੱਚਿਆਂ ਵਾਸਤੇ। ਕਈ ਵਾਰ ਕੀ ਹੁੰਦਾ ਨਾ, ਬੱਚੇ ਪੀਜ਼ਾ ਲੈ ਲੈਂਦੇ, ਸਾਰਾ ਖਾ ਨਹੀਂ ਹੁੰਦਾ ਉਹਨਾਂ ਤੇ, ਫਿਰ ਸਿੱਟ ਦਿੰਦੇ ਆ, ਖਰਾਬ ਹੋ ਕਰਦੇ ਆ ਤੇ ਪੈਸੇ ਵੱਧ ਹੁੰਦੇ ਆ। ਤੇ ਆਪਾਂ ਹੁਣ ਡਿਸਾਈਡ ਕਰਦੇ ਆ ਵੀ ਇਹਦਾ ਕਿੰਨਾ ਪ੍ਰਾਈਸ ਲਈਏ ਆਪਾਂ ਤੇ ਕਿੰਨਾ ਇਹਦਾ ਇੰਪਾਸਟੋ ਜਾਂ ਉਹਨੇ ਕਿੱਡਾ ਪੇੜਾ ਆਉਣਾ। ਸਾਰੀ ਗੱਲਾਂ ਬਾਤਾਂ ਬਾਅਦ ਚ ਕਰਾਂਗੇ ਆਪਾਂ, ਮਤਲਬ ਸਾਰੀ ਨਾਪ ਤੋਲ ਗੱਲ ਹੋਊਗੀ ਨਾ। ਪਰ ਆਪਾਂ ਦੋ ਲੈ ਚੱਲੇ ਆ ਬਾਪੂ ਕੋਲੋਂ ਤੇ ਦੇਖਦੇ ਆ ਇਨ ਫਿਊਚਰ ਆਪਣਾ ਸ਼ਾਇਦ ਬੇਬੀ ਪੀਸੀ ਮੈਂ ਬੱਚਿਆਂ ਵਾਸਤੇ। ਹਾਂ ਵੀ ਕਿੱਥੇ ਪਹੁੰਚ ਜਿਹੜੀ ਗੱਲ ਪਾਸਤੇ ਦੀ
ਆਜੋ, ਬਸ ਬਣ ਗਿਆ।
ਬਣ ਗਿਆ।
ਇਹ ਟਾਈਮ ਪਰ ਆਇਆ ਹਲੇ ਮਸਾਲਾ
ਬਣ ਗਿਆ? ਮੈਂ ਸਮਾਨ ਦੇ ਲੈ ਕੇ ਮੁੜ ਵੀ ਆਇਆ, ਤੁਸੀਂ ਹਲੇ ਪਾਸਤੇ ਵਾਲੇ ਫਿਰੀ ਜਾਂਦੇ ਹੋ।
ਅਸੀਂ ਪਾਸਤਾ।
ਨਾ, ਬਸ ਆਹ ਦੇਖੋ ਮਸਾਲਾ ਪੈ ਗਿਆ, ਆ ਰਹਿ ਗਿਆ।
ਉਹ ਤੇਰਾ ਭਲਾ ਹੋ ਜਾਏ। ਗੁਰਸ਼ਾਨ ਨੇ ਕੱਢਦੇ ਬੱਟ ਪਾਸਤੇ ਹੈ। ਗੁਰਸ਼ਾਨ ਜਿਹੜੀ ਉਹਨੇ ਪੱਗ 'ਚ ਵੱਟਾਂ ਪਾ ਦਿੰਦੇ, ਪਾਸਤੇ ਵੱਟ ਕੱਢ ਦਿੰਦੇ ਹੈ ਯਾਰ।
ਪੱਗ 'ਚ ਵੱਟ ਹੋਰ।
ਸਹੀ ਗੱਲ ਹੈ। ਸ਼ਾਨਵੀਰ ਸਿੰਘ ਸਾਡਾ ਮਿੱਤਰ, ਦੇਖੋ ਇੱਧਰ ਗੁਰਸ਼ਾਨਵੀਰ ਹਨਾ।
ਸੁਣੋ ਗਾਣਾ ਕੋਈ।
ਨਹੀਂ, ਹੁਣ ਨਹੀਂ, ਬਾਅਦ ਚ।
ਹੁਣ ਤਾਂ ਪਾਸਤਾ ਦੇਖੋ, ਮੈਂ ਤਾਂ ਜ਼ੋਰ ਲੱਗਿਆ ਹੋਇਆ ਪੂਰਾ ਐਨ ਡੌਲੇ ਹੀ ਬਣਨਗੇ।
ਉਧਰ ਪਿਆ ਪਾਨਾ ਆਪਣਾ।
ਤਿਆਰ ਹੈ ਹੁਣ ਤਾਂ ਨਾ।
ਹਾਂਜੀ, ਤਿਆਰ।
ਇਹ 'ਚ ਪਾਣਾ ਪਾਉਣਾ ਸ਼ਾਇਦ ਹੋਇਆ ਨਾ।
ਉਹ ਥੋੜੇ ਪਾਉਣੇ ਆ।
ਹੁਣੇ ਪਾ ਦੇ ਵਿੱਚ ਇਹਦੇ।
ਨਹੀਂ, ਪਾਨੇ ਦੀ ਤਾਂ ਲੋੜ ਨਹੀਂ ਹੈਗੀ ਜੀ।
ਨਹੀਂ ਪਾਣੇ ਕੇ ਵਧੀਆ ਕਰੀਮੀ ਬਣ ਵਧੀਆ ਬਣਨਾ ਪਾਣੇ ਦਾ।
ਕਰੀਮ ਤਾਂ ਬਣੀ ਹੋਈ ਹੈ, ਮਿੱਠਾ ਮਿੱਠਾ ਜਿਹਾ ਹੋ ਜਾਂਦਾ ਜੀ ਪਾਨੇ ਨਾਲ।
ਨਹੀਂ, ਥੋੜਾ ਵਾਈਟ ਰਸ ਹੈ ਨਾ ਬਹੁਤ।
ਥੋੜੇ ਪਰਮੀਜਨ ਨੂੰ ਪਾ ਲਾਂਗੇ।
ਹਾਂ, ਪਰਮੀਜਾਨ ਪਾ ਲਾਂਗੇ।
ਹਾਂ, ਲਿਆਓ ਪਾ ਲਿਓ ਫਟਾਫਟ ਪਾਸਤੇ ਪਲੇਟ ਦੇ ਵਿੱਚ। ਪੈਂਤੀ ਤੂੰ ਬੈਠੀ ਹੋ ਰੇ ਹੈ ਪੈਂਤੀ, ਤੁਸੀਂ ਬੈਠੇ ਪੁੱਤ ਉਰੇ? ਤੈਨੂੰ ਕੁਝ ਖਾਣ ਨੂੰ ਪਾਇਆ ਨਹੀਂ ਕਿਸੇ ਨੇ ਹੈ? ਤੇ ਕਿਵੇਂ ਚੁੱਪ ਚੁੱਪ ਬੈਠੇ?
ਇਹ ਉਹ ਆ ਵੀ ਆਪਣੀ ਚੀਜ਼ ਪਹਿਲਾਂ ਖਾ ਲੈਂਦਾ, ਫਿਰ ਜਦ ਦੂਆ ਖਾਂਦਾ ਉਹਦੇ ਕੀ ਦੇਖੀ ਜਾਂਦਾ, ਇਹ ਮੈਨੂੰ ਵੀ ਦੇ ਦੇ ਥੋੜਾ ਜਿਹਾ।
ਨਹੀਂ ਦੇ ਤਿੰਨ ਡੋਂਗੀਆਂ ਪਈਆਂ ਮੇਰੇ ਤੋਂ, ਦੇਖ ਇੱਧਰ, ਇੱਕ, ਦੋ, ਤਿੰਨ, ਹੁਣ ਚੌਥੀ ਪਾਣੀ ਵਾਲੀ।
ਚੌਥੀ ਪਾਣੀ ਵਾਲੀ।
ਤਿੰਨ ਤਰ੍ਹਾਂ ਦੀ ਖੁਰਾਕ ਪੈਂਥਰ ਖਾਂਦਾ ਹੈ, ਨਾਲ ਬਾਅਦ ਚ ਪੀਂਦਾ ਪਾਣੀ, ਫੇਰ ਭੁੱਖੇ ਦਾ ਭੁੱਖਾ ਹੈ ਪੈਂਥਰੇ ਹੈ ਬਈ। ਹਾਂ, ਕੀ ਹੈ ਇਹ? ਅੱਜ ਡੱਬਾ ਵਾਸਤੇ ਨਾ ਖੇਲ ਤੂੰ, ਇਹਦਾ ਖੇਲ ਤੂੰ।
ਇਹ ਚ ਮਾੜਾ ਮੋਟਾ ਰਹਿੰਦਾ ਹੋਣਾ। ਹਾਂਜੀ, ਇਹ ਪਤਾ ਕਾਹਤੇ ਬੈਠਾ, ਉਹਦੇ ਵਿੱਚ ਥੋੜੀ ਜਿਹੀ ਖੁਰਾਕ ਹੈਗੀ ਹੈ ਨਾ ਲਿਕੁਇਡ, ਇਹਨੇ ਜਦ ਤੱਕ ਉਹ ਮੁੱਕਣੀ ਨਹੀਂ, ਇਹਦੇ ਆਲੇ ਦੁਆਲੇ ਸਰਾਣੇ ਫਿਰੀ ਜਾਣਾ ਬਸ ਜੀ, ਇਹਦੇ ਆਲੇ ਦੁਆਲੇ ਫਿਰੀ ਜਾਣਾ।
ਅੱਛਾ, ਉਹ ਫਿਰ ਖਾਈ ਲਪੇਟ ਕੇ ਬਾਅਦ ਚ ਬਣਿਆ ਨਹੀਂ
ਹਾਂਜੀ, ਇਹਦੇ ਆਲੇ ਦੁਆਲੇ ਘੁੰਮਦੇ ਰਹਿਣਾ ਇਹਨੇ।
ਕਿਵੇਂ ਦੇ ਦੇ ਬੈਠ। ਲਿਆਓ ਇਹ ਫਾਸਟ ਫਾਈਨਲੀ ਪਾਸਤਾ ਮਿੱਤਰੋ, ਦੇਖੋ ਪਲੇਟ 'ਚ ਪਾਇਆ ਹੋਇਆ, ਕਿੰਨਾ ਸੋਹਣਾ ਲੱਗਦਾ ਪਾਸਤਾ। ਹੁਣ ਤਾਂ ਜੀ ਕਰਦਾ ਬਸ ਇਹਨੂੰ ਫਟਾਫਟ ਖਾ ਲਈਏ ਆਪਾਂ। ਆਹ ਨਾਲ ਖਾਵਾਂਗੇ ਪਾਣੀ ਆਪਾਂ। ਤੇ ਤੁਸੀਂ ਪਾਸਤਾ ਪਾ ਲਓ, ਉੱਪਰ ਪਾ ਲਿਓ ਮਾੜੀ ਮੋਟੀ ਪਰਮੀਜਨ ਹੈਗੀ ਨਾ, ਪਰਮੀਜਾਨੋ ਪਾ ਲਿਓ।
ਹਾਂਜੀ ਹਾਂਜੀ
ਤੇ ਬਾਕੀ ਜਿਹੜਾ ਵਾਲਾ ਪਾਸਤਾ ਦੀ ਰੈਸਪੀ ਤੁਹਾਨੂੰ ਕੁਛ ਦੱਸੋ, ਕੁਛ ਦੱਸੋ ਰੈਸਪੀ ਕਿਹੜੀ ਆ?
ਰੈਸਪੀ ਹੈਗੀ ਆ ਪਿਆਜ਼, ਟਮਾਟਰ, ਲਸਣ ਤਿੰਨਾਂ ਨੂੰ ਪਹਿਲਾਂ ਪਾਣੀ 'ਚ ਉਬਾਲ ਲਓ, ਥੋੜਾ ਪਾਣੀ ਪਾਇਆ, ਜ਼ਿਆਦਾ ਨਹੀਂ।
ਹੂੰ
ਤੇ ਪਹਿਲਾਂ ਅਹ, ਉਬਾਲ ਲਿਆ, ਵਿੱਚ ਉਹਦੇ ਮਸਾਲੇ ਪਾ ਦਿਓ, ਹਲਦੀ ਪਾ ਦਿਓ, ਦੇਗੀ ਮਿਰਚ, ਲੂਣ ਪਾ ਦਿਓ। ਜਦ ਹਾਂ, ਜੇ ਟਮਾਟਰ ਦੀ ਸਕਿਨ ਅਲੱਗ ਹੋਣ ਲੱਗੀ, ਸਕਿਨ ਲਾ ਦਿਓ ਤੇ ਠੰਡ ਹਾਂ ਥੋੜੇ ਠੰਡੇ ਕਰਕੇ ਗ੍ਰਾਈਂਡ ਕਰ ਦਿਓ।
ਮਸਾਲੇ ਸਾਰੇ ਪਾਉਣੇ ਵਾਲੇ
ਗ੍ਰਾਈਂਡ ਕਰਕੇ ਫਿਰ ਇਹਦੇ ਗਰਮ ਕਰ ਦਿਓ। ਗਰਮ ਆਪਾਂ ਨੇ ਖੁੰਬਾ ਪਾਈ, ਤੁਸੀਂ ਜਿਹੜੀ ਮਰਜ਼ੀ ਸਬਜ਼ੀ ਸੁਬਜ਼ੀ ਕੁਝ ਵੀ ਪਾ ਸਕਦੇ ਵਿੱਚ, ਉਹਨੂੰ ਪਾ ਕੇ ਤੇ ਫਿਰ ਪਾਸਤੇ ਵਿੱਚ ਪਾ ਦਿਓ।
ਪਾ ਸਕਦੇ ਹੋ।
ਪਾਸਤਾ ਉਬਾਲ ਕੇ ਦਸ ਪੰਦਰਾਂ ਮਿੰਟ।
ਬਸ ਠੀਕ ਹੈ। ਤੇ ਜਰੂਰ ਟਰਾਈ ਕਰਿਓ ਮਿੱਤਰੋ ਰੈਸਪੀ। ਮਤਲਬ ਵੀ ਪਾਸਤਾ ਕੋਈ ਬਣਾਉਂਦੇ ਹੋ ਨਾ ਤਾਂ ਪੇਸਟ ਬਣਾ ਲਿਆ ਕਰੋ, ਜ਼ਿਆਦਾ ਵਧੀਆ ਲੱਗਦਾ ਖਾਣ ਵਾਸਤੇ। ਮਤਲਬ ਵੀ ਤੜਕਾ ਤੁੜਕਾ ਲਾ ਕੇ ਨਾ ਹਰੇਕ ਚੀਜ਼ ਪਾ ਕੇ ਬਾਅਦ ਚੋਂ ਪੇਸਟ ਬਣਾ ਲਿਆ ਤੇ ਫਿਰ ਗੱਲਬਾਤ ਸਿਰਾ ਹੋ ਜਾਂਦੀ ਆ। ਤੇ ਆਪਾਂ ਪਾਸਤਾ ਖਾਂਦੇ ਆ ਤੇ ਉਸ ਤੋਂ ਬਾਅਦ ਫਿਰ ਫਿਰ ਹੁਣ ਹੁਣ ਤਾਂ ਵੀ ਰਹਿ ਵੀ ਹੁੰਦਾ ਨਾ ਪਾਸਤੇ ਕਹਿੰਦੇ ਕਹਿੰਦਾ ਵੀ ਫਟਾਫਟ ਪਾਸਤਾ ਖਾ ਲਈਏ ਆਪਾਂ ਦੇ ਕੁਸ਼ਾਨ ਨੂੰ।
ਤੁਸੀਂ ਐਂਡ ਕਰੋ, ਮੈਂ ਜਾ ਕੇ ਖਾਣਾ ਹੁਣ।
ਤੇ ਚਮਾ ਚੱਲੀ ਖਾਈਏ ਪਾਸਤਾ।
ਹਾਂਜੀ, ਮੈਂ ਦਲੀਆ ਬਣਾਇਆ ਸੀ।
ਤੇ ਸਿਮਾ ਨੇ ਦਲੀਆ ਬਣਾਇਆ ਖਾਣ ਵਾਸਤੇ ਤੇ ਮਿੱਠੇ ਦੇ ਵਿੱਚ ਕਹਿੰਦੇ ਵੀ ਪਾਸਤੇ ਤੋਂ ਬਾਅਦ ਦਲੀਆ ਖਾਵਾਂਗੇ। ਹਰੇਕ ਬੰਦਾ ਆਪਣੀ ਆਪਣੀ ਯਾਰ ਪੂਰੀ ਕੋਸ਼ਿਸ਼ ਕਰਦਾ ਵੀ ਜਦੋਂ ਯਾਰ ਲੱਗਿਆ ਰਹਿੰਦਾ ਹਰੇਕ ਬੰਦਾ ਵੀ ਮੈਂ ਬੈਸਟ ਹੈ, ਮੈਂ ਬੈਸਟ ਹੈ, ਇੱਦਾਂ ਲੱਗਿਆ ਹੋਇਆ ਸਭ ਨੂੰ ਸਭ ਨੂੰ ਗੁਰਸ਼ਾਨ ਲੱਗਿਆ ਵੀ ਮੈਂ ਬੈਸਟ ਹੈ, ਮੰਮਾ ਲੱਗਿਆ ਮੈਂ ਬੈਸਟ ਹੈ। ਤੇ ਮੈਂ ਕਹਿੰਦਾ ਵੀ ਖਾਣ ਪੀਣ ਦੇ ਮਾਮਲੇ ਵਿੱਚ ਜੇ ਬਣਾਉਣ ਦੇ ਵਿੱਚ ਬੈਸਟ ਹੈ, ਆਪਾਂ ਖਾਣ ਦੇ ਵਿੱਚ ਮ- ਮਸਤ ਵੀ ਹੈ ਤੇ ਬੈਸਟ ਵੀ ਹੈਗੇ ਆ। ਤੇ ਬਾਕੀ ਮਿੱਤਰੋ ਪਾਸਤਾ ਪੂਸਤਾ ਖਾਂਦੇ ਆ ਆਪਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਸੋਵਾਂਗੇ, ਦੋ ਦਿਨ ਰੈਸਟ ਕਰਾਂਗੇ ਤੇ ਫਿਰ ਚੱਲਾਂਗੇ ਕੰਮ ਦੇ ਉੱਤੇ, ਕਿਉਂਕਿ ਸ਼ਨੀਵਾਰ ਦਿਨਾਂ 'ਚ ਕੰਮ ਕਾਰ ਕਾਫੀ ਹੁਣ ਤੇ ਹੀ ਲੱਗ ਗਿਆ ਸਾਨੂੰ ਆਰਡਰ ਵੱਜਣ ਸ਼ਾਮ ਤੱਕ, ਟੇਬਲ ਟੂਬਲ ਕਾਫੀ ਆ, ਤੇ ਇਸ ਕਰਕੇ ਵੀ ਵਲੌਗ ਆਪਾਂ ਆਪਣਾ ਅੱਜ ਪਹਿਲਾਂ ਬੰਦ ਕਰ ਦੇਣਾ। ਤੇ ਉਮੀਦ ਕਰਦੇ ਤੁਹਾਨੂੰ ਆਪਣਾ ਜਿਹੜਾ ਵਲੌਗ ਤੇ ਗੁਰਸ਼ਾਨ ਦੀ ਰੈਸਪੀ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਘਰ ਟਰਾਈ ਵੀ ਜ਼ਰੂਰ ਕਰਿਓ, ਖਾਇਓ, ਬੱਚਿਆਂ ਨੂੰ ਬਣਾ ਕੇ ਖਿਲਾਇਓ ਤੇ ਸਾਨੂੰ ਕਮੈਂਟ ਵੀ ਕਰਿਓ ਕਿੱਦਾਂ ਤੁਹਾਨੂੰ ਰੈਸਪੀ ਲੱਗੀ, ਤੇ ਜਦੋਂ ਪਾਸਤਾ ਬਣਾ ਕੇ ਖਾਇਆ ਉਦੋਂ ਵੀ ਦੱਸਿਓ ਬਾਅਦ ਤੁਹਾਨੂੰ ਕਿੱਦਾਂ ਦਾ ਪਾਸਤਾ ਬਣਿਆ। ਤੇ ਉਮੀਦ ਕਰਦਾ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।